ਹਾਂਜੀ ਸਰ, ਅੱਜ ਪੈਟਰੋਲਿੰਗ ਵੱਲੋਂ ਤੁਹਾਡੇ ਵੱਲੋਂ ਕੁਝ ਸ਼ਰਾਬ ਫੜੀ ਗਈ ਹੈ, ਪੂਰਾ ਮਾਮਲਾ ਕੀ ਹੈ, ਥੋੜਾ ਜਿਹਾ ਦੱਸੋ।
ਮਾਮਲਾ ਇਹ ਵੀ ਕ- ਗਲੀ ਕਬਰਾਂ ਵਾਲੀ 'ਚ ਇੱਕ ਵੀਨਸ ਨਾਂ ਦੀ ਲੇਡੀ ਰਹਿੰਦੀ ਹੈ, ਜਿਹਦੇ ਕੋਲ ਪਹਿਲਾਂ ਵੀ ਉਹਦੇ ਕੋਲ ਵੀ ਕੁਛ ਦੇਸੀ ਸ਼ਰਾਬ ਫੜੀ ਗਈ ਸੀ, ਜਿਹੜੀ ਕਿ ਅੱਜ ਫੇਰ ਮੁਖਬਰ ਖਾਸ ਨੇ ਇਤਲਾਹ ਦਿੱਤੀ ਵੀ ਉਹ ਹਾਲੇ ਵੇਚਣੋਂ ਹਟੇ ਨਹੀਂ ਹੈ ਤੇ ਉਹਦਾ ਲੜਕਾ ਜਿਹੜਾ ਸ਼ਰਾਬ ਵੇਚ ਰਿਹਾ ਵਾ।
ਹੂੰ
ਤੇ ਵੀ ਤੇ ਮੇਰੀ ਪੁਲਿਸ ਪਾਰਟੀ ਏਸੇ ਮੋਹਨ ਸਿੰਘ ਨਾਲ ਪੁਲਿਸ ਪਾਰਟੀ ਗਈ ਸੀ, ਨਾਲ ਲੇਡੀ ਕੋਈ ਗਈ ਸੀ। ਉਹਨਾਂ ਨੇ ਜਾ ਕੇ ਉੱਥੇ ਰੇਡ ਕਰ ਕੀਤਾ ਤੇ ਉਹ ਰੰਗੇ ਹੱਥੀਂ ਫੜਿਆ ਗਿਆ। ਉਹਦੇ ਕੋਲ ਦੇਸੀ ਸ਼ਰਾਬ ਕੋਈ ਕੋਈ ਫੜੀ ਗਈ ਹੈ, ਠੀਕ ਹੈ।
ਕੁਝ ਪਤਾ ਲੱਗਿਆ ਕਿ ਇਹ ਕਿੱਧਰੋਂ ਏਦਾਂ ਦਾ ਸਾਰਾ ਕਰਦੇ ਸੀ, ਇਹਦੇ ਹੋਰ ਵੀ ਕੋਈ ਲਿੰਕ ਹੋ ਗਏ ਹੈ ਇਸ ਚੀਜ਼ ਇਸ ਤੁਹਾਡੇ ਇਲਾਕੇ 'ਚ?
ਅਸੀਂ ਹਾਲ ਦੀ ਘੜੀ ਆਪਣੇ ਸਿਵਲ 'ਚ ਵੀ ਇੱਕ ਅੱਧਾ ਜਵਾਨ ਉਹਨਾਂ ਮਗਰ ਲਾਇਆ ਵਾ ਵੀ ਬਈ ਪਤਾ ਕਰਨਾ ਵੀ ਕਿੱਥੋਂ ਲਿਆ ਰਹੇ।
ਹੂੰ।